ਉਹਨੂੰ ਤਾੜਨਾ ਕਰਦੇ, ਅਦਰਵਾਈਜ਼ ਗੈਂਗਸਟਰ ਕਿਸੇ ਤੋਂ ਡਰਦੇ।
ਰਾਜਾ ਜੀ, ਜਿੱਦਾਂ ਤੁਹਾਨੂੰ ਰਾਤੀ ਇੱਕ ਸਮਾਜ ਸੇਵੀ, ਇੱਕ ਬਲਾਕ ਪ੍ਰਧਾਨ ਦੇ ਕਤਲ ਲਈ ਰਾਤ 1 ਵਜੇ ਐਸਐਸਪੀ ਨੂੰ
ਵੜਿੰਗ ਸਾਹਿਬ, ਦੇਖਿਆ ਜਾਵੇ
ਹਾਂ, ਤੁਸੀਂ ਦੇਖੋ
ਸੁਰੱਖਿਆ ਦਾ ਵਚਨ ਦੇਣਾ ਪਿਆ, ਤੁਹਾਨੂੰ ਲੱਗਦਾ ਨਹੀਂ ਵੀ ਮਤਲਬ ਪਹਿਲਾਂ ਜਿਹੜੇ ਪਰਿਵਾਰ ਨੂੰ ਸੁਰੱਖਿਆ ਦੇ ਦੇਣੀ ਚਾਹੀਦੀ?
ਜਨਾਬ, ਸ਼ਰਮ ਲਾਤੀ ਉਹਨਾਂ ਨੇ, ਸ਼ਰਮ ਲਾਤੀ। ਮੈਂ ਤਾਂ ਕਿਹਾ ਜਿਹੜਾ ਬਾਪ ਮਰ ਗਿਆ ਉਹਨੂੰ ਧਰਨਾ ਲਾਉਣਾ ਪਿਆ।
ਹਾਂ,
ਕੰਡੀਸ਼ਨ ਕੀ ਹੈ ਕਿ ਸਾਨੂੰ ਸਾਡੀ ਸੁਰੱਖਿਆ ਵਾਸਤੇ ਅਸਲਾ ਮੁਹੱਈਆ ਕਰਾ ਦਿਓ, ਸਾਡੇ ਲਾਇਸੈਂਸ ਬਣਾ ਦਿਓ। ਦੂਜੀ ਕੰਡੀਸ਼ਨ ਕੀ ਹੈ ਕਿ ਜਿਹੜੇ ਲੋਕ ਇਸ ਗੱਲ 'ਚ ਸ਼ਾਮਲ ਉਹਨਾਂ ਨੂੰ ਨਾਮਜ਼ਦ ਕਰ ਲਓ। ਤੀਜੀ ਕੰਡੀਸ਼ਨ ਇਹ ਹੈ ਵੀ ਸਾਡੀ ਜਾਨ ਮਾਲ ਦੀ ਅਗਲੀ ਸੁਰੱਖਿਆ, ਉਹ ਚਿੱਠੀ ਆਉਂਦੀ ਹੈ ਕਰਨੀ ਹੈ। ਉਹ ਆਮ ਬੰਦਾ ਤਾਂ ਵਿਚਾਰਾ ਲੈ ਹੀ ਨਹੀਂ ਸਕਦਾ ਸੁਰੱਖਿਆ। ਉਹਨਾਂ ਨੇ ਅਸੀਂ ਉੱਥੇ ਧਰਨਾ ਲਾਇਆ। ਫਿਰ ਅੱਜ ਤੜਕੇ 9 ਵਜੇ ਜਾ ਕੇ ਡੀਜੀਪੀ ਦੀ ਸਪੈਸ਼ਲ ਡੀਜੀਪੀ ਸਿਕਿਉਰਿਟੀ ਨੇ ਅੱਜ ਆਪਦੀ ਅਰਜ਼ੀ ਤੇ ਲਿਖ ਕੇ ਦਿੱਤਾ। ਉਹਦੇ ਨਾਲ ਇਹ ਸੀ ਜਿਹੜਾ ਐਸਐਸਪੀ ਨੇ ਲਿਖੀ ਸੀ ਉਹ ਹੌਲੀ ਹੌਲੀ ਵਾਪਸ ਲੈ ਲੈਂਦੇ ਆ, ਜਿਵੇਂ ਸਿੱਧੂ ਮੂਸੇਵਾਲੇ ਦੀ ਵਾਪਸ ਲਈ ਸੀ। ਉਹ ਇਸ ਕਰਕੇ ਲੜਾਈ ਲੜਨੀ ਪਈ ਔਰ ਰਾਤ ਦੇ 2:30 ਵੱਜ ਗਏ ਇਸ ਲੜਾਈ।
ਨੁਕਸਾਨ ਤਾਂ ਹੀ ਹੋ ਰਿਹਾ ਜੀ। ਰਾਜਾ, ਜਿੱਦਾਂ ਸਾਡਾ ਇਲਾਕਾ ਅੱਗੇ ਮਾਝਾ ਅੱਤਵਾਦ ਦਾ ਝੰਬਿਆ, ਬੜੇ ਲੋਕਾਂ ਦੇ ਕਾਰੋਬਾਰ, ਬੜੇ ਨਾਮੀ ਬੰਦੇ ਤੁਰ ਗਏ। ਅੱਜ ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਮਤਲਬ ਦੋ ਪਾਸਿਆਂ ਤੋਂ ਲੋਕਾਂ ਦਾ ਬਚਾਅ ਕਰਦੇ ਰਹੇ, ਅੱਜ ਉਹ ਵੀ ਤੁਰ ਗਏ ਆ।
ਦੇਖੋ ਜੀ, ਇਹਦੇ ਵਿੱਚ ਕੁਝ ਸਾਡਾ ਵੀ ਕਸੂਰ ਹੈ, ਪੋਲੀਟੀਸ਼ੀਅਨਾਂ ਦਾ ਵੀ ਕਸੂਰ ਹੈ, ਕੁਝ ਪੁਲਿਸ ਦਾ ਬੇਹੱਦ ਵੱਡਾ ਕਸੂਰ ਹੈ।
ਕਿਹੋ ਜਿਹੀ ਹਨੇਰੀ ਆਈ ਹੈ?
ਅਸੀਂ ਇਹਨਾਂ ਲੋਕਾਂ ਨੂੰ ਸ਼ਹਿ ਦਿੰਦੇ, ਜਿਹੜਾ ਵਿਅਕਤੀ ਜਿਹੜਾ ਪੋਲੀਟੀਸ਼ੀਅਨ ਇਹਨਾਂ ਲੋਕਾਂ ਨੂੰ ਸ਼ਹਿ ਦਿੰਦਾ ਹੈ, ਚਾਹੇ ਉਹ ਕਾਂਗਰਸੀ ਹੈ ਚਾਹੇ ਉਹ ਅਕਾਲੀ ਹੈ, ਉਹ ਚੰਗਾ ਵਿਅਕਤੀ ਨਹੀਂ ਹੈ। ਕਿਉਂਕਿ ਹੌਲੀ ਹੌਲੀ ਇਸ ਤਰ੍ਹਾਂ ਦੇ ਅਨਸਰਾਂ ਨੂੰ ਸਮਾਜ 'ਚ ਸ਼ਹਿ ਮਿਲੇਗੀ। ਤਰਨ ਤਾਰਨ ਦਾ ਟਿਕਟ ਹੀ ਦੇਤੀ ਮਾਂ ਦੇ ਸ਼ੇਰਾਂ ਨੇ ਇੱਕ ਗੈਂਗਸਟਰ ਦੇ ਪਰਿਵਾਰ ਨੂੰ। ਉਹ ਗੈਂਗਸਟਰ ਬਾਹਰ ਬੈਠਾ ਫੋਨ ਕਰਦਾ, ਉਹਦੇ ਤੋਂ ਡਰੀ ਜਾਂਦੇ, ਉਹ ਸਰਪੰਚ ਵੀ ਬਣਾ ਦਿੰਦਾ ਡਰਾ ਡਰਾ ਕੇ। ਡੇਰਾ ਬਾਬਾ ਨਾਨਕ 'ਚ ਇੱਕ ਗੈਂਗਸਟਰ ਸੀ, ਉਹਨੇ ਟੈਲੀਫੋਨ ਕਰ ਕਰਕੇ ਉੱਥੇ ਸੁਖਜਿੰਦਰ ਰੰਧਾਵੇ ਦੇ ਉਲਟ ਕੰਮ ਕੀਤਾ। ਇਹਦਾ ਮਤਲਬ ਫਿਰ ਇਹ ਗੈਂਗਸਟਰਾਂ ਦਾ ਘਰ ਬਣ ਜਾਏਗਾ। ਮਾੜੇ ਵਿਅਕਤੀ ਨੂੰ, ਭਾਵੇਂ ਉਹ ਪੁੱਤ ਹੈ ਤੇ ਭਾਵੇਂ ਉਹ ਭਤੀਜਾ ਹੈ ਤੇ ਭਾਵੇਂ ਕੋਈ ਸਾਥੀ ਹੈ, ਨਾ ਕਿਸੇ ਪਾਰਟੀ ਨੂੰ, ਨਾ ਕਿਸੇ ਵਿਅਕਤੀ ਨੂੰ, ਨਾ ਕਿਸੇ ਦੋਸਤ ਮਿੱਤਰ ਨੂੰ ਉਹਦਾ ਸਾਥ ਨਹੀਂ ਦੇਣਾ ਚਾਹੀਦਾ। ਆ ਮੈਨੂੰ ਪਤਾ ਲੱਗਿਆ ਪਿਛਲੇ ਪਿੰਡ 'ਚ ਅਸੀਂ ਗਏ ਸੀ, ਦੋ ਕਾਂਗਰਸੀਆਂ ਦੀ, ਇੱਕ ਕਾਂਗਰਸੀ ਦੇ ਕਤਲ ਤਾਂ ਕੀਤਾ ਹੈ ਨਾ, ਬੇਸ਼ੱਕ ਕਿੰਨਾ ਵੀ ਕੋਈ ਮੇਰਾ ਨੇੜਲਾ ਹੈ ਜਿਹਨੇ ਕਤਲ ਕੀਤਾ ਹੈ, ਉਹਨੂੰ ਉਹਦਾ ਹਰਜਾਨਾ ਭੁਗਤਣਾ ਚਾਹੀਦਾ ਹੈ, ਉਹਨੂੰ ਹਰਜਾਨਾ ਭਰਨਾ ਚਾਹੀਦਾ ਹੈ, ਉਹਨੂੰ ਉਹਦੀ ਸਜ਼ਾ ਗੁਨਾਹ ਦੀ ਮਿਲਣੀ ਚਾਹੀਦੀ।
ਵੜਿੰਗ ਸਾਹਿਬ, ਕੀ ਵਿਸ਼ਵਾਸ ਦਿਵਾਇਆ ਗਿਆ ਪੁਲਿਸ ਵੱਲੋਂ ਜੀ?
ਦੇਖੋ ਜੀ, ਪੁਲਿਸ ਦਾ ਇਹਨਾਂ ਦਾ ਕੋਈ ਵਿਸ਼ਵਾਸ ਨਹੀਂ। ਅਸੀਂ ਤਾਂ ਇਹਨਾਂ ਤੋਂ ਸਿਕਿਉਰਿਟੀ ਲੈ ਲਈ ਹੈ, ਲਾਇਸੈਂਸ ਦਾ ਸਾਰਾ ਕੁਝ ਲੈ ਲਿਆ। ਕਹਿੰਦੇ ਲਾਇਸੈਂਸ ਅਸੀਂ 1-2 ਦਿਨਾਂ 'ਚ ਦੂਜੇ ਪਰਿਵਾਰ ਦੇ ਮੈਂਬਰਾਂ ਦੇ ਬਣਾ ਦਿਆਂਗੇ।
ਨਹੀਂ, ਇੱਥੇ ਤਾਂ ਲਾਇਸੈਂਸ ਦੇ ਬੜੇ ਲੋਕਾਂ ਦੇ ਹੋਰ ਵੀ ਰੌਲੇ ਆ ਜੀ, ਜਿਹੜੇ ਰੀਨਿਊ ਨਹੀਂ ਹੋ ਰਹੇ।
ਉਹ 1.5 ਲੱਖ ਰੁਪਏ ਦਾ ਬਣਦਾ ਹੈ। ਅਸੀਂ ਦੱਸਿਆ ਵੀ ਕਿੱਦਾਂ ਤੁਸੀਂ ਲਾਇਸੈਂਸ ਬਣਾ ਦਿੰਦੇ ਹੋ, ਪਰ
ਸਭ ਤੋਂ ਜ਼ਿਆਦਾ ਲੋਕਾਂ ਨੂੰ ਥ੍ਰੈਟ ਕਾਲ ਇੱਥੇ ਤਰਨ ਤਾਰਨ ਚ ਆ ਰਹੀਆਂ ਤੇ ਲਾਇਸੈਂਸ ਦਾ ਲੋਕਾਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਲ ਇੱਥੇ ਹੈ ਜੀ।
ਹਾਂਜੀ ਹਾਂਜੀ ਤਾਂ ਫਿਰ ਇਹਨਾਂ ਨੇ ਦੇਖਣਾ ਜੀ ਜਨਾਬ। ਪਰ ਅਸੀਂ ਕਿਹਾ ਪਰਿਵਾਰ ਦੇ ਲਾਇਸੈਂਸ ਜਿਨ੍ਹਾਂ ਜੀਆਂ ਦੇ ਬਣਨ ਵਾਲੇ ਉਹ ਨਾਮਜ਼ਦ ਇਹਨਾਂ ਨੇ ਕੱਲ ਬੰਦੇ ਕਰ ਲਏ ਆ, ਜੇ ਕੋਈ ਹੋਰ ਰਹਿ ਗਿਆ ਫਿਰ ਕਰ ਲੈਣਗੇ ਕਹਿੰਦੇ। ਤੀਜਾ ਸਾਡੀ ਸ਼ਰਤ ਸੀ ਡੀਜੀਪੀ ਤੋਂ ਸਿਕਿਉਰਿਟੀ ਦੇ ਆਰਡਰ ਹੁਣ ਉਹ ਹੋ ਗਏ, ਉਹ ਆ ਗਏ ਆ ਪੱਕੇ।
ਸੋ ਲਾਇਸੈਂਸ ਵਾਲੀ ਰਹਿ ਗਈ ਤੇ ਬਾਕੀ ਇਹ ਬੰਦਿਆਂ ਨੂੰ ਫੜਨ, ਜੇ ਨਾ ਫੜਨਗੇ ਤਾਂ ਫਿਰ ਲੜਾਈ ਲੜਾਂਗੇ, ਧਰਨਾ ਲਾਵਾਂਗੇ, ਬੈਠਾਂਗੇ। ਤਾਂ ਹੀ ਮੈਂ ਕਹਿਣਾ ਪੁਲਿਸ ਦਾ ਟੈਰਰ ਨਹੀਂ ਰਿਹਾ। ਇਹ ਇੱਕ ਮਹੀਨੇ 'ਚ 5 ਦਿਨਾਂ 'ਚ ਗੈਂਗਸਟਰ ਖਤਮ ਕੀਤੇ ਜਾ ਸਕਦੇ ਜੇ ਸਰਕਾਰ, ਮੁੱਖ ਮੰਤਰੀ ਤੇ ਪੁਲਿਸ ਦਾ ਡੀਜੀਪੀ ਚਾਹੇ। ਕਿੰਨੇ ਦਿਨਾਂ 'ਚ? 5 ਦਿਨਾਂ 'ਚ। ਜਿਹੜਾ ਇਹੋ ਜਿਹਾ ਗੁਨਾਹ ਕਰਦਾ ਹੈ ਉਹਨੂੰ ਉਹਦੇ ਗੁਨਾਹ ਦੀ ਸਜ਼ਾ ਮਿਲਣੀ ਚਾਹੀਦੀ। ਕਿਉਂ ਨਹੀਂ ਹੁੰਦਾ? ਤੁਹਾਡੇ ਜਿਹੜਾ ਦੁਬਈ ਆ ਉੱਥੇ ਕੋਈ ਇਸ ਤਰ੍ਹਾਂ ਦਾ ਕਤਲੇਆਮ, ਉੱਥੇ ਫਿਰ ਹੱਥ ਵੱਢਦੇ ਜਾਂ ਅੱਖਾਂ ਕੱਢਦੇ। ਸਿਉਣਾ ਬਾਹਰ ਪਿਆ ਹੁੰਦਾ 25 ਕਿਲੋ ਦਾ ਹਾਰ, ਕੋਈ ਹੱਥ ਹੀ ਨਹੀਂ ਲਾਉਂਦਾ, ਉਹਨੂੰ ਪਤਾ ਵੀ ਫੜੇਗੇ ਤਾਂ ਹੱਥ ਵੱਢਣਗੇ। ਇੱਥੇ ਪਤਾ ਕਿਸੇ ਨਾ ਕਿਸੇ ਤੋਂ ਛਡਾ ਲਾਂਗੇ, ਪੁਲਿਸ ਨੂੰ ਪੈਸੇ ਦੇ ਕੇ ਆ ਜਾਂਗੇ।
ਹਾਂ, ਮੈਂ ਦੱਸਿਆ ਗਿਆ ਥੋੜਾ ਮੇਰਾ ਪੁਰਾਣਾ ਹੀ ਨੰਬਰ ਗੱਲ ਨਹੀਂ। ਨੰਬਰ ਹੈਗਾ।
ਥੱਲੇ ਲਾ ਲਓ। ਨਹੀਂ, ਪਹਿਲਾਂ ਪਾਵਾਂਗੇ।
ਨਹੀਂ, ਉਹ ਝੰਡਾ ਪਾ ਲੈਣ। ਇੱਥੇ ਨਹੀਂ ਪਾਈਦਾ ਹੁੰਦਾ, ਥੱਲੇ ਪਾਈਦਾ। ਥੱਲੇ ਪਾਉਂਗੇ, ਉੱਥੇ ਤਾਂ ਉਹਨਾਂ ਨੇ ਲਾਹ ਕੇ ਚਿੰਨ੍ਹਗੇ। ਇੱਥੇ ਪਾਓ।
ਦੇਖਿਓ ਵੀਰੇ, ਮਾੜਾ ਥੋੜੀ ਜਗ੍ਹਾ ਛੱਡ ਦਿਓ ਵੀਰੇ। ਦੇਖਿਓ ਬਈ ਮਾੜਾ ਜਿਹਾ। ਨਹੀਂ ਮਾੜਾ ਬਾਈ ਨੂੰ ਉਧਰ।
ਇੱਕ ਮਿੰਟ ਆ ਫੈਮਿਲੀ।
ਮੈਨੂੰ ਹੀ ਧੱਕੇ ਮਾਰੀ ਜਾਂਦੇ ਯਾਰ। ਭੁੱਲਰ ਸਾਹਿਬ, ਭੁੱਲਰ ਸਾਹਿਬ, ਉਧਰਲੇ ਪਾਸੇ ਨੂੰ ਜਾਓ।
ਬੜੀ ਆ, ਤੇ ਇੱਕ ਭੀੜ ਬੜੀ ਕੋਈ ਨਾਲ।
ਸਿੱਧੂ ਸਾਹਿਬ, ਉਧਰ ਸਾਹਮਣੇ ਜਾਓ ਥੋੜੇ ਜਿਹੇ। ਵੇਖੋ ਵੀ।
ਥੋੜਾ ਥੋੜਾ ਅੱਗੇ ਨਾ ਆਇਓ। ਤੂੰ ਇੱਧਰ ਆ।
ਭਾਈ ਜੀ, ਦੋ ਚਾਰ ਜਾਣੇ ਉੱਥੇ ਜਾਓ, ਲਿਆਓ ਚੁਕਾ ਕੇ। ਐ ਤਾਂ ਵਿਚਾਰਾ ਪਰਿਵਾਰ ਰੋਈ ਜਾਊਗਾ। ਇਹਦਾ ਦੋ ਚਾਰ ਹਿੰਮਤ ਮਾਰ ਕੇ ਬੰਦਾ ਲਿਆ ਉਹਨੂੰ।
ਬਣਾ ਲਈ, ਬਣਾ ਲਈ। ਉਹ ਲੈ ਕੇ ਇਸ ਪਾਸੇ ਆ ਜਾਂਦੇ ਆ, ਪਰ ਮੈਨੂੰ ਰਾਹ ਦੇ thank you.
Attach ਕਰ ਲਾਂਗੇ।
ਹਾਂ, ਆ ਰਾਹ ਪੈਣੀ ਕੋਈ ਰੱਖੀ ਮਾੜੀ ਜਿਹੜੀ ਚੱਲ ਜੂ ਮੇਰੇ ਨਾਲ ਕੰਮ।
ਲਾਈਵ ਮੇਰਾ ਵੀ ਚੱਲ ਪਿਆ।
ਚੱਲ ਫਿਰ ਵੀ ਲਾ ਲਾ ਮੈਂ ਫੋਟੋਆਂ ਕਰ ਲਾਂ। ਹਾਂ, ਜਿਵੇਂ ਯਾਰ। ਹੋਰ ਵੀਰ ਵਧੀਆ ਲਾਈਵ ਚੱਲ ਰਿਹਾ। ਹਾਂ, ਇਹਦਾ ਲੈਣਾ ਪੈਣਾ ਸਟਿੱਕ ਜੀ ਆਪਾਂ ਨੂੰ। ਇਹ ਤਾਂ ਲੋਕੀ ਦੂਜੇ ਨਾਲ ਕੰਮ ਕਰਦਾ ਥੋੜਾ ਜਿਹਾ ਰੱਖ ਦਿਓ ਬਸ। ਲੋਕ ਨਹੀਂ ਰਾਹ ਛੱਡਦੇ ਆਪਾਂ ਤਾਂ ਉੱਤੋਂ।
ਹੈਲੋ।
ਹੈਲੋ।
ਖੁਸ਼।
ਆ ਖੋਲ ਤਾਂ ਲਈਏ।
ਸ਼ੇਰ ਕਿੱਧਰ ਕਰਨਾ ਭਾਈ? ਮਨਪ੍ਰੀਤ, ਸ਼ੇਰ ਸ਼ੇਰ ਉਧਰ ਕਰਨਾ ਜੇ।
ਹੋਰ ਪਰੇ ਕਰੋ, ਹੋਰ ਪਰੇ ਕਰੋ, ਹੋਰ ਪਰੇ ਕਰੋ। ਪ੍ਰਧਾਨ ਸਾਹਿਬ, ਹੋਰ ਪਰੇ ਕਰਿਓ।
ਹੱਥ ਪਾ ਕੇ ਰੱਖ। ਵਾਹਿਗੁਰੂ।
ਇੱਧਰ ਦਿਓ ਕੀ ਹੋ ਯਾਰ। ਥੋੜਾ ਇੱਕ ਡੱਬਾ ਵੀਰ ਰਹਿਣ ਦੇ ਲੜਪਣਵਾਣਾ ਥੋੜਾ।
ਇੱਕ ਰੱਖ ਲੈ।
ਮੇਰੇ ਵੀਰ, ਪਤਾ ਕੀ ਆ, ਬਾਲਣੇ ਇੱਧਰ ਮੜਾ ਯਾਰ ਆ ਬਣਾਈਏ ਇਧਰੋਂ ਮਨਪ੍ਰੀਤ। ਲੰਮੀਆਂ ਲੱਕੜਾਂ ਫੜੋ ਬਈ। ਪੈ ਗਿਆ, ਪੈ ਗਿਆ।
ਪਾ ਦਿਓ ਭਾਜੀ, ਪਾ ਦਿਓ, ਪਾ ਦਿਓ, ਸਾਰਾ ਪਾ ਦਿਓ, ਜਿੰਨੀ ਸਮੱਗਰੀ ਸਾਰੀ ਪਾ ਦਿਓ। ਥੋੜੀ ਰੱਖ ਦਿਓ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਬਈ, ਇੱਕ ਰਾ ਚਿਖਾ ਚਿਣ ਲੈਂਦੇ ਹੋ, ਪਿੱਛੇ ਹੋ।
ਇੱਧਰੋਂ ਲਿਆਓ ਲੱਕੜਾਂ।
ਉਹ ਲੱਕੜਾਂ ਲੰਮੀਆਂ ਫੜੋ, ਲੰਮੀਆਂ।